ਭੁਚਾਲ ਦੇ ਝਟਕੇ ladakh ਤੇ Leh ਦੇ ਵਿੱਚ ਮਹਿਸੂਸ ਹੋਏ ਨੇ। ਇਸ ਦੇ ਨਾਲ ਹੀ ਗੱਲ ਕਰੀਏ ਤਾਂ 3.7 ਦੀ ਤੀਬਰਤਾ ਦੇ ਨਾਲ ਇਹ ਭੁਚਾਲ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੋਏ। ਰਿਕਟਰ ਪੈਮਾਨੇ ਦੇ ਉੱਪਰ 3.7 ਤੀਬਰਤਾ ਦੇ ਨਾਲ ਭੁਚਾਲ Leh ਦੇ ਵਿੱਚ ਆਇਆ, ਜਿਸ ਦੇ ਕਾਰਨ ਧਰਤੀ ਹਿਲ ਚੁੱਕੀ ਹੈ। ਲੋਕ ਡਰ ਗਏ, ਸਹਿਮ ਗਏ। 10 ਕਿਲੋਮੀਟਰ ਹੇਠਾਂ ਤੱਕ ਜੋ ਕਿ ਇਹ ਭੁਚਾਲ ਲੋਕਾਂ ਨੂੰ ਮਹਿਸੂਸ ਹੋਇਆ। ਇਸ ਦੇ ਨਾਲ ਹੀ ਸਵੇਰੇ 3:15 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ Leh ਦੇ ਵਿੱਚ ਭੁਚਾਲ ਆਇਆ ਤੇ ਉਸ ਸਮੇਂ ਹੀ ਲੋਕ ਡਰ ਗਏ, ਘਬਰਾ ਗਏ, ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆ ਗਏ। ਸਵੇਰੇ 3:15 ਵਜੇ ਦੀ ਘਟਨਾ ਹੈ ਤੇ ਇਸ ਤੋਂ ਬਾਅਦ ਦੱਸੀਏ ਕਿ ਭੁਚਾਲ ਦੇ ਝਟਕੇ Leh ਦੇ ਵਿੱਚ ਮਹਿਸੂਸ ਹੋਏ, ਜਿਸ ਦੇ ਕਾਰਨ ਪੂਰੇ ladakh ਦੇ ਵਿੱਚ ਵੀ ਜੋ ਲੋਕਾਂ ਨੂੰ ਇਸ ਦੇ ਝਟਕੇ ਮਹਿਸੂਸ ਹੋਏ। ਇਸ ਤਰੀਕੇ ਦੇ ਝਟਕੇ ਜੋ ਕਿ ਲਗਾਤਾਰ ਪਹਿਲਾਂ ਵੀ ਦੇਖਣ ਨੂੰ ਮਿਲੇ, ਹਿਮਾਚਲ ਦੇ ਵਿੱਚ ਕਈ ਭੁਚਾਲ ਦੇ ਝਟਕੇ ਦੇਖਣ ਨੂੰ ਮਿਲ ਰਹੇ, ਜਿਸ ਤੋਂ ਬਾਅਦ ਜੋ ਲੋਕ ਹੈ ਉਹ ਡਰ ਗਏ ਹੈ, ਸਹਿਮ ਗਏ ਹੈ। ਹੁਣ ਗੱਲ ਕਰੀਏ ਤਾਂ ਅੱਜ ਸਵੇਰੇ ਭੁਚਾਲ ਦੇ ਝਟਕੇ ladakh ਦੇ Leh ਦੇ ਵਿੱਚ ਮਹਿਸੂਸ ਹੋਏ ਹੈ। ਜ਼ਮੀਨ ਤੋਂ 10 ਕਿਲੋਮੀਟਰ ਦਾ ਕੇਂਦਰ ਜੋ ਕਿ ਭੁਚਾਲ ਦੇ ਵੱਲੋਂ ਬਣਾਇਆ ਗਿਆ ਸੀਗਾ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ladakh ਦੇ Leh ਦੇ ਵਿੱਚ ਸੋਮਵਾਰ ਸਵੇਰੇ, ਯਾਨੀ ਕਿ ਅੱਜ ਸਵੇਰੇ 3:15 ਵਜੇ ਦੇ ਕਰੀਬ ਭੁਚਾਲ ਦੇ ਝਟਕੇ ਮਹਿਸੂਸ ਹੋਏ ਹੈ। ਨੈਸ਼ਨਲ ਸੈਂਟਰ ਫॉर ਸਿਮੋਲੋਜੀ, ਜੀ ਹਾਂ, ਦੱਸ ਦਈਏ ਕਿ NCS ਨੇ ਦੱਸਿਆ ਕਿ ਰੈਕਟਰ ਸਕੇਲ ਦੇ ਉੱਪਰ ਭੁਚਾਲ ਦੇ ਜੋ ਝਟਕੇ ਆ ਉਹ 3.7 ਦੀ ਤੀਬਰਤਾ ਦੇ ਨਾਲ ਮਹਿਸੂਸ ਹੋਇਆ। ਭੂਕੰਪ ਦਾ ਕੇਂਦਰ ਜੋ ਕਿ ਜ਼ਮੀਨ ਤੋਂ 10 ਕਿਲੋਮੀਟਰ ਦੀ ਗਹਿਰਾਈ ਦੇ ਉੱਪਰ ਸੀਗਾ। ਸਵੇਰੇ 3:15 ਵਜੇ ਭੁਚਾਲ ਦੇ ਝਟਕੇ ਮਹਿਸੂਸ ਹੋਏ, ਲੋਕ ਡਰ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ, ਸਹਿਮ ਗਏ। ਤਸਵੀਰਾਂ ਹਾਲਾਂਕਿ ਹਜੇ ਕੋਈ ਵੀ ਸਾਹਮਣੇ ਨਹੀਂ ਆਈਆਂ, ਲੋਕਾਂ ਦੇ ਵੱਲੋਂ ਅਪਲੋਡ ਨਹੀਂ ਕੀਤੀਆਂ ਗਈਆਂ ਕਿ ਜਿਸ ਸਮੇਂ ਭੁਚਾਲ ਆਇਆ ਸੀਗਾ ਉਸ ਸਮੇਂ ਉੱਥੇ ਦੇ ਕੀ ਹਾਲਾਤ ਬਣੇ ਹੋਏ ਸੀ। ਪਰ ਜੋ ਇੱਕ ਤਸਵੀਰ ਹੈ, ਮੈਪ ਦੀ ਤਸਵੀਰ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਹਾਈਲਾਈਟਡ ਏਰੀਆ ਹੈ ਕਿ Leh ਦੇ ਵਿੱਚ ਭੁਚਾਲ ਆਇਆ ਹੈ। 3.7 ਦੀ ਤੀਬਰਤਾ ਦੇ ਨਾਲ 10 ਕਿਲੋਮੀਟਰ ਦੀ ਗਹਿਰਾਈ ਦੇ ਨਾਲ ਇਹ ਭੁਚਾਲ ਆਇਆ ਹੈ। ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹ ਜੋ ਪੂਰਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਹਾਈਲਾਈਟ ਕਰਕੇ ਦੱਸਿਆ ਹੋਇਆ। Leh ਦੇ ਵਿੱਚ ਅੱਜ ਸਵੇਰੇ 3.7 ਦੀ ਤੀਬਰਤਾ ਦੇ ਨਾਲ ਲੋਕਾਂ ਨੂੰ ਝਟਕੇ ਮਹਿਸੂਸ ਹੋਇਆ। ਜਿਵੇਂ ਹੀ ਜੋ ਤਸਵੀਰਾਂ ਹੈ ਉਹ ਆਉਣਗੀਆਂ, ਉਸ ਨੂੰ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣਗੀਆਂ, ਸਕਰੀਨ ਦੇ ਉੱਪਰ ਦਿਖਾਈਆਂ ਜਾਣਗੀਆਂ, ਪਰ ਹਜੇ ਤੱਕ ਕੋਈ ਵੀ ਅਜਿਹੀ ਤਸਵੀਰ ਸਾਹਮਣੇ ਨਹੀਂ ਆਈ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਭੁਚਾਲ ਦੇ ਝਟਕੇ ladakh ਤੇ Leh ਦੇ ਵਿੱਚ ਮਹਿਸੂਸ ਹੋਏ ਨੇ। ਇਸ ਦੇ ਨਾਲ ਹੀ ਗੱਲ ਕਰੀਏ ਤਾਂ 3.7 ਦੀ ਤੀਬਰਤਾ ਦੇ ਨਾਲ ਇਹ ਭੁਚਾਲ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੋਏ। ਰਿਕਟਰ ਪੈਮਾਨੇ ਦੇ ਉੱਪਰ 3.7 ਤੀਬਰਤਾ ਦੇ ਨਾਲ ਭੁਚਾਲ Leh ਦੇ ਵਿੱਚ ਆਇਆ, ਜਿਸ ਦੇ ਕਾਰਨ ਧਰਤੀ ਹਿਲ ਚੁੱਕੀ ਹੈ। ਲੋਕ ਡਰ ਗਏ, ਸਹਿਮ ਗਏ। 10 ਕਿਲੋਮੀਟਰ ਹੇਠਾਂ ਤੱਕ ਜੋ ਕਿ ਇਹ ਭੁਚਾਲ ਲੋਕਾਂ ਨੂੰ ਮਹਿਸੂਸ ਹੋਇਆ। ਇਸ ਦੇ ਨਾਲ ਹੀ ਸਵੇਰੇ 3:15 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ Leh ਦੇ ਵਿੱਚ ਭੁਚਾਲ ਆਇਆ ਤੇ ਉਸ ਸਮੇਂ ਹੀ ਲੋਕ ਡਰ ਗਏ, ਘਬਰਾ ਗਏ, ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆ ਗਏ। ਸਵੇਰੇ 3:15 ਵਜੇ ਦੀ ਘਟਨਾ ਹੈ ਤੇ ਇਸ ਤੋਂ ਬਾਅਦ ਦੱਸੀਏ ਕਿ ਭੁਚਾਲ ਦੇ ਝਟਕੇ Leh ਦੇ ਵਿੱਚ ਮਹਿਸੂਸ ਹੋਏ, ਜਿਸ ਦੇ ਕਾਰਨ ਪੂਰੇ ladakh ਦੇ ਵਿੱਚ ਵੀ ਜੋ ਲੋਕਾਂ ਨੂੰ ਇਸ ਦੇ ਝਟਕੇ ਮਹਿਸੂਸ ਹੋਏ। ਇਸ ਤਰੀਕੇ ਦੇ ਝਟਕੇ ਜੋ ਕਿ ਲਗਾਤਾਰ ਪਹਿਲਾਂ ਵੀ ਦੇਖਣ ਨੂੰ ਮਿਲੇ, ਹਿਮਾਚਲ ਦੇ ਵਿੱਚ ਕਈ ਭੁਚਾਲ ਦੇ ਝਟਕੇ ਦੇਖਣ ਨੂੰ ਮਿਲ ਰਹੇ, ਜਿਸ ਤੋਂ ਬਾਅਦ ਜੋ ਲੋਕ ਹੈ ਉਹ ਡਰ ਗਏ ਹੈ, ਸਹਿਮ ਗਏ ਹੈ। ਹੁਣ ਗੱਲ ਕਰੀਏ ਤਾਂ ਅੱਜ ਸਵੇਰੇ ਭੁਚਾਲ ਦੇ ਝਟਕੇ ladakh ਦੇ Leh ਦੇ ਵਿੱਚ ਮਹਿਸੂਸ ਹੋਏ ਹੈ। ਜ਼ਮੀਨ ਤੋਂ 10 ਕਿਲੋਮੀਟਰ ਦਾ ਕੇਂਦਰ ਜੋ ਕਿ ਭੁਚਾਲ ਦੇ ਵੱਲੋਂ ਬਣਾਇਆ ਗਿਆ ਸੀਗਾ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ladakh ਦੇ Leh ਦੇ ਵਿੱਚ ਸੋਮਵਾਰ ਸਵੇਰੇ ਯਾਨੀ ਕਿ ਅੱਜ ਸਵੇਰੇ 3:15 ਵਜੇ ਦੇ ਕਰੀਬ ਭੁਚਾਲ ਦੇ ਝਟਕੇ ਮਹਿਸੂਸ ਹੋਏ ਹੈ। ਨੈਸ਼ਨਲ ਸੈਂਟਰ ਫॉर ਸਿਮੋਨੋਲੋਜੀ, ਜੀ ਹਾਂ, ਦੱਸ ਦਈਏ ਕਿ NCS ਨੇ ਦੱਸਿਆ ਕਿ ਰੈਕਟਰ ਸਕੇਲ ਦੇ ਉੱਪਰ ਭੁਚਾਲ ਦੇ ਜੋ ਝਟਕੇ ਆ ਉਹ 3.7 ਦੀ ਤੀਬਰਤਾ ਦੇ ਨਾਲ ਮਹਿਸੂਸ ਹੋਇਆ। ਭੂਕੰਪ ਦਾ ਕੇਂਦਰ ਜੋ ਕਿ ਜ਼ਮੀਨ ਤੋਂ 10 ਕਿਲੋਮੀਟਰ ਦੀ ਗਹਿਰਾਈ ਦੇ ਉੱਪਰ ਸੀਗਾ। ਸਵੇਰੇ 3:15 ਵਜੇ ਭੁਚਾਲ ਦੇ ਝਟਕੇ ਮਹਿਸੂਸ ਹੋਏ, ਲੋਕ ਡਰ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ, ਸਹਿਮ ਗਏ। ਤਸਵੀਰਾਂ ਹਾਲਾਂਕਿ ਹਜੇ ਕੋਈ ਵੀ ਸਾਹਮਣੇ ਨਹੀਂ ਆਈਆਂ, ਲੋਕਾਂ ਦੇ ਵੱਲੋਂ ਅਪਲੋਡ ਨਹੀਂ ਕੀਤੀਆਂ ਗਈਆਂ ਕਿ ਜਿਸ ਸਮੇਂ ਭੁਚਾਲ ਆਇਆ ਸੀਗਾ ਉਸ ਸਮੇਂ ਉੱਥੇ ਦੇ ਕੀ ਹਾਲਾਤ ਬਣੇ ਹੋਏ ਸੀ। ਪਰ ਜੋ ਇੱਕ ਤਸਵੀਰ ਹੈ, ਮੈਪ ਦੀ ਤਸਵੀਰ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਹਾਈਲਾਈਟਡ ਏਰੀਆ ਹੈ ਕਿ Leh ਦੇ ਵਿੱਚ ਭੁਚਾਲ ਆਇਆ ਹੈ। 3.7 ਦੀ ਤੀਬਰਤਾ ਦੇ ਨਾਲ 10 ਕਿਲੋਮੀਟਰ ਦੀ ਗਹਿਰਾਈ ਦੇ ਨਾਲ ਇਹ ਭੁਚਾਲ ਆਇਆ ਹੈ। ਤਸਵੀਰ ਦੇ ਵਿੱਚ ਦੇਖ ਸਕਦੇ ਹੋ ਇਹ ਜੋ ਪੂਰਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਹਾਈਲਾਈਟ ਕਰਕੇ ਦੱਸਿਆ ਹੋਇਆ। Leh ਦੇ ਵਿੱਚ ਅੱਜ ਸਵੇਰੇ 3.7 ਦੀ ਤੀਬਰਤਾ ਦੇ ਨਾਲ ਲੋਕਾਂ ਨੂੰ ਝਟਕੇ ਮਹਿਸੂਸ ਹੋਇਆ। ਜਿਵੇਂ ਹੀ ਜੋ ਤਸਵੀਰਾਂ ਹੈ ਉਹ ਆਉਣਗੀਆਂ ਉਸ ਨੂੰ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣਗੀਆਂ, ਸਕਰੀਨ ਦੇ ਉੱਪਰ ਦਿਖਾਈਆਂ ਜਾਣਗੀਆਂ, ਪਰ ਹਜੇ ਤੱਕ ਕੋਈ ਵੀ ਅਜਿਹੀ ਤਸਵੀਰ ਸਾਹਮਣੇ ਨਹੀਂ ਆਈ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਭੁਚਾਲ ਦੇ ਝਟਕੇ ladakh ਤੇ Leh ਦੇ ਵਿੱਚ ਮਹਿਸੂਸ ਹੋਏ ਨੇ। ਇਸ ਦੇ ਨਾਲ ਹੀ ਗੱਲ ਕਰੀਏ ਤਾਂ 3.7 ਦੀ ਤੀਬਰਤਾ ਦੇ ਨਾਲ ਇਹ ਭੁਚਾਲ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੋਏ। ਰਿਕਟਰ ਪੈਮਾਨੇ ਦੇ ਉੱਪਰ 3.7 ਤੀਬਰਤਾ ਦੇ ਨਾਲ ਭੁਚਾਲ Leh ਦੇ ਵਿੱਚ ਆਇਆ, ਜਿਸ ਦੇ ਕਾਰਨ ਧਰਤੀ ਹਿਲ ਚੁੱਕੀ ਹੈ। ਲੋਕ ਡਰ ਗਏ, ਸਹਿਮ ਗਏ। 10 ਕਿਲੋਮੀਟਰ ਹੇਠਾਂ ਤੱਕ ਜੋ ਕਿ ਇਹ ਭੁਚਾਲ ਲੋਕਾਂ ਨੂੰ ਮਹਿਸੂਸ ਹੋਇਆ। ਇਸ ਦੇ ਨਾਲ ਹੀ ਸਵੇਰੇ 3:15 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ Leh ਦੇ ਵਿੱਚ ਭੁਚਾਲ ਆਇਆ ਤੇ ਉਸ ਸਮੇਂ ਹੀ ਲੋਕ ਡਰ ਗਏ, ਘਬਰਾ ਗਏ, ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆ ਗਏ। ਸਵੇਰੇ 3:15 ਵਜੇ ਦੀ ਘਟਨਾ ਹੈ ਤੇ ਇਸ ਤੋਂ ਬਾਅਦ ਦੱਸੀਏ ਕਿ ਭੁਚਾਲ ਦੇ ਝਟਕੇ Leh ਦੇ ਵਿੱਚ ਮਹਿਸੂਸ ਹੋਏ ਹੈ, ਜਿਸ ਦੇ ਕਾਰਨ ਪੂਰੇ ladakh ਦੇ ਵਿੱਚ ਵੀ ਜੋ ਲੋਕਾਂ ਨੂੰ ਇਸ ਦੇ ਝਟਕੇ ਮਹਿਸੂਸ ਹੋਏ ਹੈ। ਇਸ ਤਰੀਕੇ ਦੇ ਝਟਕੇ ਜੋ ਕਿ ਲਗਾਤਾਰ ਪਹਿਲਾਂ ਵੀ ਦੇਖਣ ਨੂੰ ਮਿਲੇ, ਹਿਮਾਚਲ ਦੇ ਵਿੱਚ ਕਈ ਭੁਚਾਲ ਦੇ ਝਟਕੇ ਦੇਖਣ ਨੂੰ ਮਿਲ ਰਹੇ, ਜਿਸ ਤੋਂ ਬਾਅਦ ਜੋ ਲੋਕ ਹੈ ਉਹ ਡਰ ਗਏ ਹੈ, ਸਹਿਮ ਗਏ ਹੈ। ਹੁਣ ਗੱਲ ਕਰੀਏ ਤਾਂ ਅੱਜ ਸਵੇਰੇ ਭੁਚਾਲ ਦੇ ਝਟਕੇ ladakh ਦੇ Leh ਦੇ ਵਿੱਚ ਮਹਿਸੂਸ ਹੋਏ ਹੈ। ਜ਼ਮੀਨ ਤੋਂ 10 ਕਿਲੋਮੀਟਰ ਦਾ ਕੇਂਦਰ ਜੋ ਕਿ ਭੁਚਾਲ ਦੇ ਵੱਲੋਂ ਬਣਾਇਆ ਗਿਆ ਸੀਗਾ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ladakh ਦੇ Leh ਦੇ ਵਿੱਚ ਸੋਮਵਾਰ ਸਵੇਰੇ ਯਾਨੀ ਕਿ ਅੱਜ ਸਵੇਰੇ 3:15 ਵਜੇ ਦੇ ਕਰੀਬ ਭੁਚਾਲ ਦੇ ਝਟਕੇ ਮਹਿਸੂਸ ਹੋਏ ਹੈ। ਨੈਸ਼ਨਲ ਸੈਂਟਰ ਫॉर ਸਿਮੋਨੋਲੋਜੀ, ਜੀ ਹਾਂ, ਦੱਸ ਦਈਏ ਕਿ NCS ਨੇ ਦੱਸਿਆ ਕਿ ਰੈਕਟਰ ਸਕੇਲ ਦੇ ਉੱਪਰ ਭੁਚਾਲ ਦੇ ਜੋ ਝਟਕੇ ਆ ਉਹ 3.7 ਦੀ ਤੀਬਰਤਾ ਦੇ ਨਾਲ ਮਹਿਸੂਸ ਹੋਇਆ। ਭੂਕੰਪ ਦਾ ਕੇਂਦਰ ਜੋ ਕਿ ਜ਼ਮੀਨ ਤੋਂ 10 ਕਿਲੋਮੀਟਰ ਦੀ ਗਹਿਰਾਈ ਦੇ ਉੱਪਰ ਸੀਗਾ। ਸਵੇਰੇ 3:15 ਵਜੇ ਭੁਚਾਲ ਦੇ ਝਟਕੇ ਮਹਿਸੂਸ ਹੋਏ, ਲੋਕ ਡਰ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ, ਸਹਿਮ ਗਏ। ਤਸਵੀਰਾਂ ਹਾਲਾਂਕਿ ਹਜੇ ਕੋਈ ਵੀ ਸਾਹਮਣੇ ਨਹੀਂ ਆਈਆਂ, ਲੋਕਾਂ ਦੇ ਵੱਲੋਂ ਅਪਲੋਡ ਨਹੀਂ ਕੀਤੀਆਂ ਗਈਆਂ ਕਿ ਜਿਸ ਸਮੇਂ ਭੁਚਾਲ ਆਇਆ ਸੀਗਾ ਉਸ ਸਮੇਂ ਉੱਥੇ ਦੇ ਕੀ ਹਾਲਾਤ ਬਣੇ ਹੋਏ ਸੀ। ਪਰ ਜੋ ਇੱਕ ਤਸਵੀਰ ਹੈ, ਮੈਪ ਦੀ ਤਸਵੀਰ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਹਾਈਲਾਈਟਡ ਏਰੀਆ ਹੈ ਕਿ Leh ਦੇ ਵਿੱਚ ਭੁਚਾਲ ਆਇਆ ਹੈ। 3.7 ਦੀ ਤੀਬਰਤਾ ਦੇ ਨਾਲ 10 ਕਿਲੋਮੀਟਰ ਦੀ ਗਹਿਰਾਈ ਦੇ ਨਾਲ ਇਹ ਭੁਚਾਲ ਆਇਆ ਹੈ। ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹ ਜੋ ਪੂਰਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਹਾਈਲਾਈਟ ਕਰਕੇ ਦੱਸਿਆ ਹੋਇਆ। Leh ਦੇ ਵਿੱਚ ਅੱਜ ਸਵੇਰੇ 3.7 ਦੀ ਤੀਬਰਤਾ ਦੇ ਨਾਲ ਲੋਕਾਂ ਨੂੰ ਝਟਕੇ ਮਹਿਸੂਸ ਹੋਏ। ਜਿਵੇਂ ਹੀ ਜੋ ਤਸਵੀਰਾਂ ਹੈ ਉਹ ਆਉਣਗੀਆਂ, ਉਸ ਨੂੰ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣਗੀਆਂ, ਸਕਰੀਨ ਦੇ ਉੱਪਰ ਦਿਖਾਈਆਂ ਜਾਣਗੀਆਂ, ਪਰ ਹਜੇ ਤੱਕ ਕੋਈ ਵੀ ਅਜਿਹੀ ਤਸਵੀਰ ਸਾਹਮਣੇ ਨਹੀਂ ਆਈ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਭੁਚਾਲ ਦੇ ਝਟਕੇ ladakh ਤੇ Leh ਦੇ ਵਿੱਚ ਮਹਿਸੂਸ ਹੋਏ ਨੇ। ਇਸ ਦੇ ਨਾਲ ਹੀ ਗੱਲ ਕਰੀਏ ਤਾਂ 3.7 ਦੀ ਤੀਬਰਤਾ ਦੇ ਨਾਲ ਇਹ ਭੁਚਾਲ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੋਏ। ਰਿਕਟਰ ਪੈਮਾਨੇ ਦੇ ਉੱਪਰ 3.7 ਤੀਬਰਤਾ ਦੇ ਨਾਲ ਭੁਚਾਲ Leh ਦੇ ਵਿੱਚ ਆਇਆ, ਜਿਸ ਦੇ ਕਾਰਨ ਧਰਤੀ ਹਿਲ ਚੁੱਕੀ ਹੈ, ਲੋਕ ਡਰ ਗਏ, ਸਹਿਮ ਗਏ। 10 ਕਿਲੋਮੀਟਰ ਹੇਠਾਂ ਤੱਕ ਜੋ ਕਿ ਇਹ ਭੁਚਾਲ ਲੋਕਾਂ ਨੂੰ ਮਹਿਸੂਸ ਹੋਇਆ। ਇਸ ਦੇ ਨਾਲ ਹੀ ਸਵੇਰੇ 3:15 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ Leh ਦੇ ਵਿੱਚ ਭੁਚਾਲ ਆਇਆ ਤੇ ਉਸ ਸਮੇਂ ਹੀ ਲੋਕ ਡਰ ਗਏ, ਘਬਰਾ ਗਏ, ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆ ਗਏ। ਸਵੇਰੇ 3:15 ਵਜੇ ਦੀ ਘਟਨਾ ਹੈ ਤੇ ਇਸ ਤੋਂ ਬਾਅਦ ਦੱਸੀਏ ਕਿ ਭੁਚਾਲ ਦੇ ਝਟਕੇ Leh ਦੇ ਵਿੱਚ ਮਹਿਸੂਸ ਹੋਇਆ, ਜਿਸ ਦੇ ਕਾਰਨ ਪੂਰੇ ladakh ਦੇ ਵਿੱਚ ਵੀ ਜੋ ਲੋਕਾਂ ਨੂੰ ਇਸ ਦੇ ਝਟਕੇ ਮਹਿਸੂਸ ਹੋਏ। ਇਸ ਤਰੀਕੇ ਦੇ ਝਟਕੇ ਜੋ ਕਿ ਲਗਾਤਾਰ ਪਹਿਲਾਂ ਵੀ ਦੇਖਣ ਨੂੰ ਮਿਲੇ, ਹਿਮਾਚਲ ਦੇ ਵਿੱਚ ਕਈ ਭੁਚਾਲ ਦੇ ਝਟਕੇ ਦੇਖਣ ਨੂੰ ਮਿਲ ਰਹੇ, ਜਿਸ ਤੋਂ ਬਾਅਦ ਜੋ ਲੋਕ ਹੈ ਉਹ ਡਰ ਗਏ ਹੈ, ਸਹਿਮ ਗਏ ਹੈ। ਹੁਣ ਗੱਲ ਕਰੀਏ ਤਾਂ ਅੱਜ ਸਵੇਰੇ ਭੁਚਾਲ ਦੇ ਝਟਕੇ ladakh ਦੇ Leh ਦੇ ਵਿੱਚ ਮਹਿਸੂਸ ਹੋਏ ਹੈ। ਜ਼ਮੀਨ ਤੋਂ 10 ਕਿਲੋਮੀਟਰ ਦਾ ਕੇਂਦਰ ਜੋ ਕਿ ਭੁਚਾਲ ਦੇ ਵੱਲੋਂ ਬਣਾਇਆ ਗਿਆ ਸੀਗਾ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ladakh ਦੇ Leh ਦੇ ਵਿੱਚ ਸੋਮਵਾਰ ਸਵੇਰੇ ਯਾਨੀ ਕਿ ਅੱਜ ਸਵੇਰੇ 3:15 ਵਜੇ ਦੇ ਕਰੀਬ ਭੁਚਾਲ ਦੇ ਝਟਕੇ ਮਹਿਸੂਸ ਹੋਏ ਹੈ। ਨੈਸ਼ਨਲ ਸੈਂਟਰ ਫॉर Seismology, ਜੀ ਹਾਂ, ਦੱਸ ਦਈਏ ਕਿ NCS ਨੇ ਦੱਸਿਆ ਕਿ ਰੈਕਟਰ ਸਕੇਲ ਦੇ ਉੱਪਰ ਭੁਚਾਲ ਦੇ ਜੋ ਝਟਕੇ ਆ ਉਹ 3.7 ਦੀ ਤੀਬਰਤਾ ਦੇ ਨਾਲ ਮਹਿਸੂਸ ਹੋਇਆ। ਭੂਕੰਪ ਦਾ ਕੇਂਦਰ ਜੋ ਕਿ ਜ਼ਮੀਨ ਤੋਂ 10 ਕਿਲੋਮੀਟਰ ਦੀ ਗਹਿਰਾਈ ਦੇ ਉੱਪਰ ਸੀਗਾ। ਸਵੇਰੇ 3:15 ਵਜੇ ਭੁਚਾਲ ਦੇ ਝਟਕੇ ਮਹਿਸੂਸ ਹੋਏ। ਲੋਕ ਡਰ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ, ਸਹਿਮ ਗਏ। ਤਸਵੀਰਾਂ ਹਾਲਾਂਕਿ ਹਜੇ ਕੋਈ ਵੀ ਸਾਹਮਣੇ ਨਹੀਂ ਆਈਆਂ, ਲੋਕਾਂ ਦੇ ਵੱਲੋਂ ਅਪਲੋਡ ਨਹੀਂ ਕੀਤੀਆਂ ਗਈਆਂ ਕਿ ਜਿਸ ਸਮੇਂ ਭੁਚਾਲ ਆਇਆ ਸੀਗਾ ਉਸ ਸਮੇਂ ਉੱਥੇ ਦੇ ਕੀ ਹਾਲਾਤ ਬਣੇ ਹੋਏ ਸੀ। ਪਰ ਜੋ ਇੱਕ ਤਸਵੀਰ ਹੈ, ਮੈਪ ਦੀ ਤਸਵੀਰ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਹਾਈਲਾਈਟਡ ਏਰੀਆ ਹੈ ਕਿ Leh ਦੇ ਵਿੱਚ ਭੁਚਾਲ ਆਇਆ ਹੈ। 3.7 ਦੀ ਤੀਬਰਤਾ ਦੇ ਨਾਲ 10 ਕਿਲੋਮੀਟਰ ਦੀ ਗਹਿਰਾਈ ਦੇ ਨਾਲ ਇਹ ਭੁਚਾਲ ਆਇਆ ਹੈ। ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹ ਜੋ ਪੂਰਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਹਾਈਲਾਈਟ ਕਰਕੇ ਦੱਸਿਆ ਹੋਇਆ। Leh ਦੇ ਵਿੱਚ ਅੱਜ ਸਵੇਰੇ 3.7 ਦੀ ਤੀਬਰਤਾ ਦੇ ਨਾਲ ਲੋਕਾਂ ਨੂੰ ਝਟਕੇ ਮਹਿਸੂਸ ਹੋਏ। ਜਿਵੇਂ ਹੀ ਜੋ ਤਸਵੀਰਾਂ ਹੈ ਉਹ ਆਉਣਗੀਆਂ, ਉਸ ਨੂੰ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣਗੀਆਂ, ਸਕਰੀਨ ਦੇ ਉੱਪਰ ਦਿਖਾਈਆਂ ਜਾਣਗੀਆਂ, ਪਰ ਹਜੇ ਤੱਕ ਕੋਈ ਵੀ ਅਜਿਹੀ ਤਸਵੀਰ ਸਾਹਮਣੇ ਨਹੀਂ ਆਈ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਭੁਚਾਲ ਦੇ ਝਟਕੇ ladakh ਤੇ Leh ਦੇ ਵਿੱਚ ਮਹਿਸੂਸ ਹੋਏ ਨੇ। ਇਸ ਦੇ ਨਾਲ ਹੀ ਗੱਲ ਕਰੀਏ ਤਾਂ 3.7 ਦੀ ਤੀਬਰਤਾ ਦੇ ਨਾਲ ਇਹ ਭੁਚਾਲ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੋਏ। ਰਿਕਟਰ ਪੈਮਾਨੇ ਦੇ ਉੱਪਰ 3.7 ਤੀਬਰਤਾ ਦੇ ਨਾਲ ਭੁਚਾਲ Leh ਦੇ ਵਿੱਚ ਆਇਆ, ਜਿਸ ਦੇ ਕਾਰਨ ਧਰਤੀ ਹਿਲ ਚੁੱਕੀ ਹੈ। ਲੋਕ ਡਰ ਗਏ, ਸਹਿਮ ਗਏ। 10 ਕਿਲੋਮੀਟਰ ਹੇਠਾਂ ਤੱਕ ਜੋ ਕਿ ਇਹ ਭੁਚਾਲ ਲੋਕਾਂ ਨੂੰ ਮਹਿਸੂਸ ਹੋਇਆ। ਇਸ ਦੇ ਨਾਲ ਹੀ ਸਵੇਰੇ 3:15 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ Leh ਦੇ ਵਿੱਚ ਭੁਚਾਲ ਆਇਆ ਤੇ ਉਸ ਸਮੇਂ ਹੀ ਲੋਕ ਡਰ ਗਏ, ਘਬਰਾ ਗਏ, ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆ ਗਏ। ਸਵੇਰੇ 3:15 ਵਜੇ ਦੀ ਘਟਨਾ ਹੈ ਤੇ ਇਸ ਤੋਂ ਬਾਅਦ ਦੱਸੀਏ ਕਿ ਭੁਚਾਲ ਦੇ ਝਟਕੇ Leh ਦੇ ਵਿੱਚ ਮਹਿਸੂਸ ਹੋਏ, ਜਿਸ ਦੇ ਕਾਰਨ ਪੂਰੇ ladakh ਦੇ ਵਿੱਚ ਵੀ ਜੋ ਲੋਕਾਂ ਨੂੰ ਇਸ ਦੇ ਝਟਕੇ ਮਹਿਸੂਸ ਹੋਏ। ਇਸ ਤਰੀਕੇ ਦੇ ਝਟਕੇ ਜੋ ਕਿ ਲਗਾਤਾਰ ਪਹਿਲਾਂ ਵੀ ਦੇਖਣ ਨੂੰ ਮਿਲੇ, ਹਿਮਾਚਲ ਦੇ ਵਿੱਚ ਕਈ ਭੁਚਾਲ ਦੇ ਝਟਕੇ ਦੇਖਣ ਨੂੰ ਮਿਲ ਰਹੇ, ਜਿਸ ਤੋਂ ਬਾਅਦ ਜੋ ਲੋਕ ਹੈ ਉਹ ਡਰ ਗਏ ਹੈ, ਸਹਿਮ ਗਏ ਹੈ। ਹੁਣ ਗੱਲ ਕਰੀਏ ਤਾਂ ਅੱਜ ਸਵੇਰੇ ਭੁਚਾਲ ਦੇ ਝਟਕੇ ladakh ਦੇ Leh ਦੇ ਵਿੱਚ ਮਹਿਸੂਸ ਹੋਏ ਹੈ। ਜ਼ਮੀਨ ਤੋਂ 10 ਕਿਲੋਮੀਟਰ ਦਾ ਕੇਂਦਰ ਜੋ ਕਿ ਭੁਚਾਲ ਦੇ ਵੱਲੋਂ ਬਣਾਇਆ ਗਿਆ ਸੀਗਾ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ladakh ਦੇ Leh ਦੇ ਵਿੱਚ ਸੋਮਵਾਰ ਸਵੇਰੇ, ਯਾਨੀ ਕਿ ਅੱਜ ਸਵੇਰੇ 3:15 ਵਜੇ ਦੇ ਕਰੀਬ ਭੁਚਾਲ ਦੇ ਝਟਕੇ ਮਹਿਸੂਸ ਹੋਏ ਹੈ। ਨੈਸ਼ਨਲ ਸੈਂਟਰ ਫॉर ਸੀਮੋਨੋਲੋਜੀ, ਜੀ ਹਾਂ, ਦੱਸ ਦਈਏ ਕਿ NCS ਨੇ ਦੱਸਿਆ ਕਿ ਰੈਕਟਰ ਸਕੇਲ ਦੇ ਉੱਪਰ ਭੁਚਾਲ ਦੇ ਜੋ ਝਟਕੇ ਆ ਉਹ 3.7 ਦੀ ਤੀਬਰਤਾ ਦੇ ਨਾਲ ਮਹਿਸੂਸ ਹੋਇਆ। ਭੂਕੰਪ ਦਾ ਕੇਂਦਰ ਜੋ ਕਿ ਜ਼ਮੀਨ ਤੋਂ 10 ਕਿਲੋਮੀਟਰ ਦੀ ਗਹਿਰਾਈ ਦੇ ਉੱਪਰ ਸੀਗਾ। ਸਵੇਰੇ 3:15 ਵਜੇ ਭੁਚਾਲ ਦੇ ਝਟਕੇ ਮਹਿਸੂਸ ਹੋਏ। ਲੋਕ ਡਰ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ, ਸਹਿਮ ਗਏ। ਤਸਵੀਰਾਂ ਹਾਲਾਂਕਿ ਹਜੇ ਕੋਈ ਵੀ ਸਾਹਮਣੇ ਨਹੀਂ ਆਈਆਂ, ਲੋਕਾਂ ਦੇ ਵੱਲੋਂ ਅਪਲੋਡ ਨਹੀਂ ਕੀਤੀਆਂ ਗਈਆਂ ਕਿ ਜਿਸ ਸਮੇਂ ਭੁਚਾਲ ਆਇਆ ਸੀਗਾ, ਉਸ ਸਮੇਂ ਉੱਥੇ ਦੇ ਕੀ ਹਾਲਾਤ ਬਣੇ ਹੋਏ ਸੀ। ਪਰ ਜੋ ਇੱਕ ਤਸਵੀਰ ਹੈ, ਮੈਪ ਦੀ ਤਸਵੀਰ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਹਾਈਲਾਈਟਡ ਏਰੀਆ ਹੈ ਕਿ Leh ਦੇ ਵਿੱਚ ਭੁਚਾਲ ਆਇਆ ਹੈ। 3.7 ਦੀ ਤੀਬਰਤਾ ਦੇ ਨਾਲ 10 ਕਿਲੋਮੀਟਰ ਦੀ ਗਹਿਰਾਈ ਦੇ ਨਾਲ ਇਹ ਭੁਚਾਲ ਆਇਆ ਹੈ। ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹ ਜੋ ਪੂਰਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਹਾਈਲਾਈਟ ਕਰਕੇ ਦੱਸਿਆ ਹੋਇਆ। Leh ਦੇ ਵਿੱਚ ਅੱਜ ਸਵੇਰੇ 3.7 ਦੀ ਤੀਬਰਤਾ ਦੇ ਨਾਲ ਲੋਕਾਂ ਨੂੰ ਝਟਕੇ ਮਹਿਸੂਸ ਹੋਏ। ਜਿਵੇਂ ਹੀ ਜੋ ਤਸਵੀਰਾਂ ਹੈ ਉਹ ਆਉਣਗੀਆਂ, ਉਸ ਨੂੰ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣਗੀਆਂ, ਸਕਰੀਨ ਦੇ ਉੱਪਰ ਦਿਖਾਈਆਂ ਜਾਣਗੀਆਂ, ਪਰ ਹਜੇ ਤੱਕ ਕੋਈ ਵੀ ਅਜਿਹੀ ਤਸਵੀਰ ਸਾਹਮਣੇ ਨਹੀਂ ਆਈ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਭੁਚਾਲ ਦੇ ਝਟਕੇ ladakh ਤੇ Leh ਦੇ ਵਿੱਚ ਮਹਿਸੂਸ ਹੋਏ ਨੇ। ਇਸ ਦੇ ਨਾਲ ਹੀ ਗੱਲ ਕਰੀਏ ਤਾਂ 3.7 ਦੀ ਤੀਬਰਤਾ ਦੇ ਨਾਲ ਇਹ ਭੁਚਾਲ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੋਏ। ਰਿਕਟਰ ਪੈਮਾਨੇ ਦੇ ਉੱਪਰ 3.7 ਤੀਬਰਤਾ ਦੇ ਨਾਲ ਭੁਚਾਲ Leh ਦੇ ਵਿੱਚ ਆਇਆ, ਜਿਸ ਦੇ ਕਾਰਨ ਧਰਤੀ ਹਿਲ ਚੁੱਕੀ ਹੈ। ਲੋਕ ਡਰ ਗਏ, ਸਹਿਮ ਗਏ। 10 ਕਿਲੋਮੀਟਰ ਹੇਠਾਂ ਤੱਕ ਜੋ ਕਿ ਇਹ ਭੁਚਾਲ ਲੋਕਾਂ ਨੂੰ ਮਹਿਸੂਸ ਹੋਇਆ। ਇਸ ਦੇ ਨਾਲ ਹੀ ਸਵੇਰੇ 3:15 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ Leh ਦੇ ਵਿੱਚ ਭੁਚਾਲ ਆਇਆ ਤੇ ਉਸ ਸਮੇਂ ਹੀ ਲੋਕ ਡਰ ਗਏ, ਘਬਰਾ ਗਏ, ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆ ਗਏ। ਸਵੇਰੇ 3:15 ਵਜੇ ਦੀ ਘਟਨਾ ਹੈ ਤੇ ਇਸ ਤੋਂ ਬਾਅਦ ਦੱਸੀਏ ਕਿ ਭੁਚਾਲ ਦੇ ਝਟਕੇ Leh ਦੇ ਵਿੱਚ ਮਹਿਸੂਸ ਹੋਏ, ਜਿਸ ਦੇ ਕਾਰਨ ਪੂਰੇ ladakh ਦੇ ਵਿੱਚ ਵੀ ਜੋ ਲੋਕਾਂ ਨੂੰ ਇਸ ਦੇ ਝਟਕੇ ਮਹਿਸੂਸ ਹੋਏ। ਇਸ ਤਰੀਕੇ ਦੇ ਝਟਕੇ ਜੋ ਕਿ ਲਗਾਤਾਰ ਪਹਿਲਾਂ ਵੀ ਦੇਖਣ ਨੂੰ ਮਿਲੇ, ਹਿਮਾਚਲ ਦੇ ਵਿੱਚ ਕਈ ਭੁਚਾਲ ਦੇ ਝਟਕੇ ਦੇਖਣ ਨੂੰ ਮਿਲ ਰਹੇ, ਜਿਸ ਤੋਂ ਬਾਅਦ ਜੋ ਲੋਕ ਹੈ ਉਹ ਡਰ ਗਏ ਹੈ, ਸਹਿਮ ਗਏ ਹੈ। ਹੁਣ ਗੱਲ ਕਰੀਏ ਤਾਂ ਅੱਜ ਸਵੇਰੇ ਭੁਚਾਲ ਦੇ ਝਟਕੇ ladakh ਦੇ Leh ਦੇ ਵਿੱਚ ਮਹਿਸੂਸ ਹੋਏ ਹੈ। ਜ਼ਮੀਨ ਤੋਂ 10 ਕਿਲੋਮੀਟਰ ਦਾ ਕੇਂਦਰ ਜੋ ਕਿ ਭੁਚਾਲ ਦੇ ਵੱਲੋਂ ਬਣਾਇਆ ਗਿਆ ਸੀਗਾ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ladakh ਦੇ Leh ਦੇ ਵਿੱਚ ਸੋਮਵਾਰ ਸਵੇਰੇ, ਯਾਨੀ ਕਿ ਅੱਜ ਸਵੇਰੇ 3:15 ਵਜੇ ਦੇ ਕਰੀਬ ਭੁਚਾਲ ਦੇ ਝਟਕੇ ਮਹਿਸੂਸ ਹੋਏ ਹੈ। ਨੈਸ਼ਨਲ ਸੈਂਟਰ ਫॉर ਸਿਮੋਨੋਲੋਜੀ, ਜੀ ਹਾਂ, ਦੱਸ ਦਈਏ ਕਿ NCS ਨੇ ਦੱਸਿਆ ਕਿ ਰੈਕਟਰ ਸਕੇਲ ਦੇ ਉੱਪਰ ਭੁਚਾਲ ਦੇ ਜੋ ਝਟਕੇ ਆ ਉਹ 3.7 ਦੀ ਤੀਬਰਤਾ ਦੇ ਨਾਲ ਮਹਿਸੂਸ ਹੋਇਆ। ਭੂਕੰਪ ਦਾ ਕੇਂਦਰ ਜੋ ਕਿ ਜ਼ਮੀਨ ਤੋਂ 10 ਕਿਲੋਮੀਟਰ ਦੀ ਗਹਿਰਾਈ ਦੇ ਉੱਪਰ ਸੀਗਾ। ਸਵੇਰੇ 3:15 ਵਜੇ ਭੁਚਾਲ ਦੇ ਝਟਕੇ ਮਹਿਸੂਸ ਹੋਏ, ਲੋਕ ਡਰ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ, ਸਹਿਮ ਗਏ। ਤਸਵੀਰਾਂ ਹਾਲਾਂਕਿ ਹਜੇ ਕੋਈ ਵੀ ਸਾਹਮਣੇ ਨਹੀਂ ਆਈਆਂ, ਲੋਕਾਂ ਦੇ ਵੱਲੋਂ ਅਪਲੋਡ ਨਹੀਂ ਕੀਤੀਆਂ ਗਈਆਂ ਕਿ ਜਿਸ ਸਮੇਂ ਭੁਚਾਲ ਆਇਆ ਸੀਗਾ ਉਸ ਸਮੇਂ ਉੱਥੇ ਦੇ ਕੀ ਹਾਲਾਤ ਬਣੇ ਹੋਏ ਸੀ। ਪਰ ਜੋ ਇੱਕ ਤਸਵੀਰ ਹੈ, ਮੈਪ ਦੀ ਤਸਵੀਰ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਹਾਈਲਾਈਟਡ ਏਰੀਆ ਹੈ ਕਿ Leh ਦੇ ਵਿੱਚ ਭੁਚਾਲ ਆਇਆ ਹੈ। 3.7 ਦੀ ਤੀਬਰਤਾ ਦੇ ਨਾਲ 10 ਕਿਲੋਮੀਟਰ ਦੀ ਗਹਿਰਾਈ ਦੇ ਨਾਲ ਇਹ ਭੁਚਾਲ ਆਇਆ ਹੈ। ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹ ਜੋ ਪੂਰਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਹਾਈਲਾਈਟ ਕਰਕੇ ਦੱਸਿਆ ਹੋਇਆ। Leh ਦੇ ਵਿੱਚ ਅੱਜ ਸਵੇਰੇ 3.7 ਦੀ ਤੀਬਰਤਾ ਦੇ ਨਾਲ ਲੋਕਾਂ ਨੂੰ ਝਟਕੇ ਮਹਿਸੂਸ ਹੋਏ। ਜਿਵੇਂ ਹੀ ਜੋ ਤਸਵੀਰਾਂ ਹੈ ਉਹ ਆਉਣਗੀਆਂ, ਉਸ ਨੂੰ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣਗੀਆਂ, ਸਕਰੀਨ ਦੇ ਉੱਪਰ ਦਿਖਾਈਆਂ ਜਾਣਗੀਆਂ, ਪਰ ਹਜੇ ਤੱਕ ਕੋਈ ਵੀ ਅਜਿਹੀ ਤਸਵੀਰ ਸਾਹਮਣੇ ਨਹੀਂ ਆਈ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਭੁਚਾਲ ਦੇ ਝਟਕੇ ladakh ਤੇ Leh ਦੇ ਵਿੱਚ ਮਹਿਸੂਸ ਹੋਏ ਨੇ। ਇਸ ਦੇ ਨਾਲ ਹੀ ਗੱਲ ਕਰੀਏ ਤਾਂ 3.7 ਦੀ ਤੀਬਰਤਾ ਦੇ ਨਾਲ ਇਹ ਭੁਚਾਲ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੋਏ। ਰਿਕਟਰ ਪੈਮਾਨੇ ਦੇ ਉੱਪਰ 3.7 ਤੀਬਰਤਾ ਦੇ ਨਾਲ ਭੁਚਾਲ Leh ਦੇ ਵਿੱਚ ਆਇਆ, ਜਿਸ ਦੇ ਕਾਰਨ ਧਰਤੀ ਹਿਲ ਚੁੱਕੀ ਹੈ। ਲੋਕ ਡਰ ਗਏ, ਸਹਿਮ ਗਏ। 10 ਕਿਲੋਮੀਟਰ ਹੇਠਾਂ ਤੱਕ ਜੋ ਕਿ ਇਹ ਭੁਚਾਲ ਲੋਕਾਂ ਨੂੰ ਮਹਿਸੂਸ ਹੋਇਆ। ਇਸ ਦੇ ਨਾਲ ਹੀ ਸਵੇਰੇ 3:15 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ Leh ਦੇ ਵਿੱਚ ਭੁਚਾਲ ਆਇਆ ਤੇ ਉਸ ਸਮੇਂ ਹੀ ਲੋਕ ਡਰ ਗਏ, ਘਬਰਾ ਗਏ, ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆ ਗਏ। ਸਵੇਰੇ 3:15 ਵਜੇ ਦੀ ਘਟਨਾ ਹੈ ਤੇ ਇਸ ਤੋਂ ਬਾਅਦ ਦੱਸੀਏ ਕਿ ਭੁਚਾਲ ਦੇ ਝਟਕੇ Leh ਦੇ ਵਿੱਚ ਮਹਿਸੂਸ ਹੋਏ, ਜਿਸ ਦੇ ਕਾਰਨ ਪੂਰੇ ladakh ਦੇ ਵਿੱਚ ਵੀ ਜੋ ਲੋਕਾਂ ਨੂੰ ਇਸ ਦੇ ਝਟਕੇ ਮਹਿਸੂਸ ਹੋਏ। ਇਸ ਤਰੀਕੇ ਦੇ ਝਟਕੇ ਜੋ ਕਿ ਲਗਾਤਾਰ ਪਹਿਲਾਂ ਵੀ ਦੇਖਣ ਨੂੰ ਮਿਲੇ, ਹਿਮਾਚਲ ਦੇ ਵਿੱਚ ਕਈ ਭੁਚਾਲ ਦੇ ਝਟਕੇ ਦੇਖਣ ਨੂੰ ਮਿਲ ਰਹੇ, ਜਿਸ ਤੋਂ ਬਾਅਦ ਜੋ ਲੋਕ ਹੈ ਉਹ ਡਰ ਗਏ ਹੈ, ਸਹਿਮ ਗਏ ਹੈ। ਹੁਣ ਗੱਲ ਕਰੀਏ ਤਾਂ ਅੱਜ ਸਵੇਰੇ ਭੁਚਾਲ ਦੇ ਝਟਕੇ ladakh ਦੇ Leh ਦੇ ਵਿੱਚ ਮਹਿਸੂਸ ਹੋਏ ਹੈ। ਜ਼ਮੀਨ ਤੋਂ 10 ਕਿਲੋਮੀਟਰ ਦਾ ਕੇਂਦਰ ਜੋ ਕਿ ਭੁਚਾਲ ਦੇ ਵੱਲੋਂ ਬਣਾਇਆ ਗਿਆ ਸੀਗਾ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ladakh ਦੇ Leh ਦੇ ਵਿੱਚ ਸੋਮਵਾਰ ਸਵੇਰੇ ਯਾਨੀ ਕਿ ਅੱਜ ਸਵੇਰੇ 3:15 ਵਜੇ ਦੇ ਕਰੀਬ ਭੁਚਾਲ ਦੇ ਝਟਕੇ ਮਹਿਸੂਸ ਹੋਏ ਹੈ। ਨੈਸ਼ਨਲ ਸੈਂਟਰ ਫॉर ਸਿਮੋਨੋਲੋਜੀ, ਜੀ ਹਾਂ, ਦੱਸ ਦਈਏ ਕਿ NCS ਨੇ ਦੱਸਿਆ ਕਿ ਰੈਕਟਰ ਸਕੇਲ ਦੇ ਉੱਪਰ ਭੁਚਾਲ ਦੇ ਜੋ ਝਟਕੇ ਆ ਉਹ 3.7 ਦੀ ਤੀਬਰਤਾ ਦੇ ਨਾਲ ਮਹਿਸੂਸ ਹੋਇਆ। ਭੂਕੰਪ ਦਾ ਕੇਂਦਰ ਜੋ ਕਿ ਜ਼ਮੀਨ ਤੋਂ 10 ਕਿਲੋਮੀਟਰ ਦੀ ਗਹਿਰਾਈ ਦੇ ਉੱਪਰ ਸੀਗਾ। ਸਵੇਰੇ 3:15 ਵਜੇ ਭੁਚਾਲ ਦੇ ਝਟਕੇ ਮਹਿਸੂਸ ਹੋਏ, ਲੋਕ ਡਰ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ, ਸਹਿਮ ਗਏ। ਤਸਵੀਰਾਂ ਹਾਲਾਂਕਿ ਹਜੇ ਕੋਈ ਵੀ ਸਾਹਮਣੇ ਨਹੀਂ ਆਈਆਂ, ਲੋਕਾਂ ਦੇ ਵੱਲੋਂ ਅਪਲੋਡ ਨਹੀਂ ਕੀਤੀਆਂ ਗਈਆਂ ਕਿ ਜਿਸ ਸਮੇਂ ਭੁਚਾਲ ਆਇਆ ਸੀਗਾ ਉਸ ਸਮੇਂ ਉੱਥੇ ਦੇ ਕੀ ਹਾਲਾਤ ਬਣੇ ਹੋਏ ਸੀ। ਪਰ ਜੋ ਇੱਕ ਤਸਵੀਰ ਹੈ, ਮੈਪ ਦੀ ਤਸਵੀਰ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਹਾਈਲਾਈਟਡ ਏਰੀਆ ਹੈ ਕਿ Leh ਦੇ ਵਿੱਚ ਭੁਚਾਲ ਆਇਆ ਹੈ। 3.7 ਦੀ ਤੀਬਰਤਾ ਦੇ ਨਾਲ 10 ਕਿਲੋਮੀਟਰ ਦੀ ਗਹਿਰਾਈ ਦੇ ਨਾਲ ਇਹ ਭੁਚਾਲ ਆਇਆ ਹੈ। ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹ ਜੋ ਪੂਰਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਹਾਈਲਾਈਟ ਕਰਕੇ ਦੱਸਿਆ ਹੋਇਆ। Leh ਦੇ ਵਿੱਚ ਅੱਜ ਸਵੇਰੇ 3.7 ਦੀ ਤੀਬਰਤਾ ਦੇ ਨਾਲ ਲੋਕਾਂ ਨੂੰ ਝਟਕੇ ਮਹਿਸੂਸ ਹੋਏ। ਜਿਵੇਂ ਹੀ ਜੋ ਤਸਵੀਰਾਂ ਹੈ ਉਹ ਆਉਣਗੀਆਂ ਉਸ ਨੂੰ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣਗੀਆਂ, ਸਕਰੀਨ ਦੇ ਉੱਪਰ ਦਿਖਾਈਆਂ ਜਾਣਗੀਆਂ, ਪਰ ਹਜੇ ਤੱਕ ਕੋਈ ਵੀ ਅਜਿਹੀ ਤਸਵੀਰ ਸਾਹਮਣੇ ਨਹੀਂ ਆਈ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਭੁਚਾਲ ਦੇ ਝਟਕੇ ladakh ਤੇ Leh ਦੇ ਵਿੱਚ ਮਹਿਸੂਸ ਹੋਏ ਨੇ। ਇਸ ਦੇ ਨਾਲ ਹੀ ਗੱਲ ਕਰੀਏ ਤਾਂ 3.7 ਦੀ ਤੀਬਰਤਾ ਦੇ ਨਾਲ ਇਹ ਭੁਚਾਲ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੋਏ। ਰਿਕਟਰ ਪੈਮਾਨੇ ਦੇ ਉੱਪਰ 3.7 ਤੀਬਰਤਾ ਦੇ ਨਾਲ ਭੁਚਾਲ Leh ਦੇ ਵਿੱਚ ਆਇਆ, ਜਿਸ ਦੇ ਕਾਰਨ ਧਰਤੀ ਹਿਲ ਚੁੱਕੀ ਹੈ। ਲੋਕ ਡਰ ਗਏ, ਸਹਿਮ ਗਏ। 10 ਕਿਲੋਮੀਟਰ ਹੇਠਾਂ ਤੱਕ ਜੋ ਕਿ ਇਹ ਭੁਚਾਲ ਲੋਕਾਂ ਨੂੰ ਮਹਿਸੂਸ ਹੋਇਆ। ਇਸ ਦੇ ਨਾਲ ਹੀ ਸਵੇਰੇ 3:15 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ Leh ਦੇ ਵਿੱਚ ਭੁਚਾਲ ਆਇਆ ਤੇ ਉਸ ਸਮੇਂ ਹੀ ਲੋਕ ਡਰ ਗਏ, ਘਬਰਾ ਗਏ, ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆ ਗਏ। ਸਵੇਰੇ 3:15 ਵਜੇ ਦੀ ਘਟਨਾ ਹੈ ਤੇ ਇਸ ਤੋਂ ਬਾਅਦ ਦੱਸੀਏ ਕਿ ਭੁਚਾਲ ਦੇ ਝਟਕੇ Leh ਦੇ ਵਿੱਚ ਮਹਿਸੂਸ ਹੋਏ ਹੈ, ਜਿਸ ਦੇ ਕਾਰਨ ਪੂਰੇ ladakh ਦੇ ਵਿੱਚ ਵੀ ਜੋ ਲੋਕਾਂ ਨੂੰ ਇਸ ਦੇ ਝਟਕੇ ਮਹਿਸੂਸ ਹੋਏ ਹੈ। ਇਸ ਤਰੀਕੇ ਦੇ ਝਟਕੇ ਜੋ ਕਿ ਲਗਾਤਾਰ ਪਹਿਲਾਂ ਵੀ ਦੇਖਣ ਨੂੰ ਮਿਲੇ, ਹਿਮਾਚਲ ਦੇ ਵਿੱਚ ਕਈ ਭੁਚਾਲ ਦੇ ਝਟਕੇ ਦੇਖਣ ਨੂੰ ਮਿਲ ਰਹੇ, ਜਿਸ ਤੋਂ ਬਾਅਦ ਜੋ ਲੋਕ ਹੈ ਉਹ ਡਰ ਗਏ ਹੈ, ਸਹਿਮ ਗਏ ਹੈ। ਹੁਣ ਗੱਲ ਕਰੀਏ ਤਾਂ ਅੱਜ ਸਵੇਰੇ ਭੁਚਾਲ ਦੇ ਝਟਕੇ ladakh ਦੇ Leh ਦੇ ਵਿੱਚ ਮਹਿਸੂਸ ਹੋਏ ਹੈ। ਜ਼ਮੀਨ ਤੋਂ 10 ਕਿਲੋਮੀਟਰ ਦਾ ਕੇਂਦਰ ਜੋ ਕਿ ਭੁਚਾਲ ਦੇ ਵੱਲੋਂ ਬਣਾਇਆ ਗਿਆ ਸੀਗਾ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ladakh ਦੇ Leh ਦੇ ਵਿੱਚ ਸੋਮਵਾਰ ਸਵੇਰੇ ਯਾਨੀ ਕਿ ਅੱਜ ਸਵੇਰੇ 3:15 ਵਜੇ ਦੇ ਕਰੀਬ ਭੁਚਾਲ ਦੇ ਝਟਕੇ ਮਹਿਸੂਸ ਹੋਏ ਹੈ। ਨੈਸ਼ਨਲ ਸੈਂਟਰ ਫॉर ਸਿਮੋਨੋਲੋਜੀ, ਜੀ ਹਾਂ, ਦੱਸ ਦਈਏ ਕਿ NCS ਨੇ ਦੱਸਿਆ ਕਿ ਰੈਕਟਰ ਸਕੇਲ ਦੇ ਉੱਪਰ ਭੁਚਾਲ ਦੇ ਜੋ ਝਟਕੇ ਆ ਉਹ 3.7 ਦੀ ਤੀਬਰਤਾ ਦੇ ਨਾਲ ਮਹਿਸੂਸ ਹੋਇਆ। ਭੂਕੰਪ ਦਾ ਕੇਂਦਰ ਜੋ ਕਿ ਜ਼ਮੀਨ ਤੋਂ 10 ਕਿਲੋਮੀਟਰ ਦੀ ਗਹਿਰਾਈ ਦੇ ਉੱਪਰ ਸੀਗਾ। ਸਵੇਰੇ 3:15 ਵਜੇ ਭੁਚਾਲ ਦੇ ਝਟਕੇ ਮਹਿਸੂਸ ਹੋਏ, ਲੋਕ ਡਰ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ, ਸਹਿਮ ਗਏ। ਤਸਵੀਰਾਂ ਹਾਲਾਂਕਿ ਹਜੇ ਕੋਈ ਵੀ ਸਾਹਮਣੇ ਨਹੀਂ ਆਈਆਂ, ਲੋਕਾਂ ਦੇ ਵੱਲੋਂ ਅਪਲੋਡ ਨਹੀਂ ਕੀਤੀਆਂ ਗਈਆਂ ਕਿ ਜਿਸ ਸਮੇਂ ਭੁਚਾਲ ਆਇਆ ਸੀਗਾ ਉਸ ਸਮੇਂ ਉੱਥੇ ਦੇ ਕੀ ਹਾਲਾਤ ਬਣੇ ਹੋਏ ਸੀ। ਪਰ ਜੋ ਇੱਕ ਤਸਵੀਰ ਹੈ, ਮੈਪ ਦੀ ਤਸਵੀਰ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਹਾਈਲਾਈਟਡ ਏਰੀਆ ਹੈ ਕਿ Leh ਦੇ ਵਿੱਚ ਭੁਚਾਲ ਆਇਆ ਹੈ। 3.7 ਦੀ ਤੀਬਰਤਾ ਦੇ ਨਾਲ 10 ਕਿਲੋਮੀਟਰ ਦੀ ਗਹਿਰਾਈ ਦੇ ਨਾਲ ਇਹ ਭੁਚਾਲ ਆਇਆ ਹੈ। ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹ ਜੋ ਪੂਰਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਹਾਈਲਾਈਟ ਕਰਕੇ ਦੱਸਿਆ ਹੋਇਆ। Leh ਦੇ ਵਿੱਚ ਅੱਜ ਸਵੇਰੇ 3.7 ਦੀ ਤੀਬਰਤਾ ਦੇ ਨਾਲ ਲੋਕਾਂ ਨੂੰ ਝਟਕੇ ਮਹਿਸੂਸ ਹੋਏ। ਜਿਵੇਂ ਹੀ ਜੋ ਤਸਵੀਰਾਂ ਹੈ ਉਹ ਆਉਣਗੀਆਂ, ਉਸ ਨੂੰ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣਗੀਆਂ, ਸਕਰੀਨ ਦੇ ਉੱਪਰ ਦਿਖਾਈਆਂ ਜਾਣਗੀਆਂ, ਪਰ ਹਜੇ ਤੱਕ ਕੋਈ ਵੀ ਅਜਿਹੀ ਤਸਵੀਰ ਸਾਹਮਣੇ ਨਹੀਂ ਆਈ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਭੁਚਾਲ ਦੇ ਝਟਕੇ ladakh ਤੇ Leh ਦੇ ਵਿੱਚ ਮਹਿਸੂਸ ਹੋਏ ਨੇ। ਇਸ ਦੇ ਨਾਲ ਹੀ ਗੱਲ ਕਰੀਏ ਤਾਂ 3.7 ਦੀ ਤੀਬਰਤਾ ਦੇ ਨਾਲ ਇਹ ਭੁਚਾਲ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੋਏ। ਰਿਕਟਰ ਪੈਮਾਨੇ ਦੇ ਉੱਪਰ 3.7 ਤੀਬਰਤਾ ਦੇ ਨਾਲ ਭੁਚਾਲ Leh ਦੇ ਵਿੱਚ ਆਇਆ, ਜਿਸ ਦੇ ਕਾਰਨ ਧਰਤੀ ਹਿਲ ਚੁੱਕੀ ਹੈ, ਲੋਕ ਡਰ ਗਏ, ਸਹਿਮ ਗਏ। 10 ਕਿਲੋਮੀਟਰ ਹੇਠਾਂ ਤੱਕ ਜੋ ਕਿ ਇਹ ਭੁਚਾਲ ਲੋਕਾਂ ਨੂੰ ਮਹਿਸੂਸ ਹੋਇਆ। ਇਸ ਦੇ ਨਾਲ ਹੀ ਸਵੇਰੇ 3:15 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ Leh ਦੇ ਵਿੱਚ ਭੁਚਾਲ ਆਇਆ ਤੇ ਉਸ ਸਮੇਂ ਹੀ ਲੋਕ ਡਰ ਗਏ, ਘਬਰਾ ਗਏ, ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆ ਗਏ। ਸਵੇਰੇ 3:15 ਵਜੇ ਦੀ ਘਟਨਾ ਹੈ ਤੇ ਇਸ ਤੋਂ ਬਾਅਦ ਦੱਸੀਏ ਕਿ ਭੁਚਾਲ ਦੇ ਝਟਕੇ Leh ਦੇ ਵਿੱਚ ਮਹਿਸੂਸ ਹੋਏ ਹੈ, ਜਿਸ ਦੇ ਕਾਰਨ ਪੂਰੇ ladakh ਦੇ ਵਿੱਚ ਵੀ ਜੋ ਲੋਕਾਂ ਨੂੰ ਇਸ ਦੇ ਝਟਕੇ ਮਹਿਸੂਸ ਹੋਏ ਹੈ। ਇਸ ਤਰੀਕੇ ਦੇ ਝਟਕੇ ਜੋ ਕਿ ਲਗਾਤਾਰ ਪਹਿਲਾਂ ਵੀ ਦੇਖਣ ਨੂੰ ਮਿਲੇ, ਹਿਮਾਚਲ ਦੇ ਵਿੱਚ ਕਈ ਭੁਚਾਲ ਦੇ ਝਟਕੇ ਦੇਖਣ ਨੂੰ ਮਿਲ ਰਹੇ, ਜਿਸ ਤੋਂ ਬਾਅਦ ਜੋ ਲੋਕ ਹੈ ਉਹ ਡਰ ਗਏ ਹੈ, ਸਹਿਮ ਗਏ ਹੈ। ਹੁਣ ਗੱਲ ਕਰੀਏ ਤਾਂ ਅੱਜ ਸਵੇਰੇ ਭੁਚਾਲ ਦੇ ਝਟਕੇ ladakh ਦੇ Leh ਦੇ ਵਿੱਚ ਮਹਿਸੂਸ ਹੋਏ ਹੈ। ਜ਼ਮੀਨ ਤੋਂ 10 ਕਿਲੋਮੀਟਰ ਦਾ ਕੇਂਦਰ ਜੋ ਕਿ ਭੁਚਾਲ ਦੇ ਵੱਲੋਂ ਬਣਾਇਆ ਗਿਆ ਸੀਗਾ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ladakh ਦੇ Leh ਦੇ ਵਿੱਚ ਸੋਮਵਾਰ ਸਵੇਰੇ ਯਾਨੀ ਕਿ ਅੱਜ ਸਵੇਰੇ 3:15 ਵਜੇ ਦੇ ਕਰੀਬ ਭੁਚਾਲ ਦੇ ਝਟਕੇ ਮਹਿਸੂਸ ਹੋਏ ਹੈ। ਨੈਸ਼ਨਲ ਸੈਂਟਰ ਫॉर Seismology, ਜੀ ਹਾਂ, ਦੱਸ ਦਈਏ ਕਿ NCS ਨੇ ਦੱਸਿਆ ਕਿ ਰੈਕਟਰ ਸਕੇਲ ਦੇ ਉੱਪਰ ਭੁਚਾਲ ਦੇ ਜੋ ਝਟਕੇ ਆ ਉਹ 3.7 ਦੀ ਤੀਬਰਤਾ ਦੇ ਨਾਲ ਮਹਿਸੂਸ ਹੋਇਆ। ਭੂਕੰਪ ਦਾ ਕੇਂਦਰ ਜੋ ਕਿ ਜ਼ਮੀਨ ਤੋਂ 10 ਕਿਲੋਮੀਟਰ ਦੀ ਗਹਿਰਾਈ ਦੇ ਉੱਪਰ ਸੀਗਾ। ਸਵੇਰੇ 3:15 ਵਜੇ ਭੁਚਾਲ ਦੇ ਝਟਕੇ ਮਹਿਸੂਸ ਹੋਏ। ਲੋਕ ਡਰ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ, ਸਹਿਮ ਗਏ। ਤਸਵੀਰਾਂ ਹਾਲਾਂਕਿ ਹਜੇ ਕੋਈ ਵੀ ਸਾਹਮਣੇ ਨਹੀਂ ਆਈਆਂ, ਲੋਕਾਂ ਦੇ ਵੱਲੋਂ ਅਪਲੋਡ ਨਹੀਂ ਕੀਤੀਆਂ ਗਈਆਂ ਕਿ ਜਿਸ ਸਮੇਂ ਭੁਚਾਲ ਆਇਆ ਸੀਗਾ ਉਸ ਸਮੇਂ ਉੱਥੇ ਦੇ ਕੀ ਹਾਲਾਤ ਬਣੇ ਹੋਏ ਸੀ। ਪਰ ਜੋ ਇੱਕ ਤਸਵੀਰ ਹੈ, ਮੈਪ ਦੀ ਤਸਵੀਰ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਹਾਈਲਾਈਟਡ ਏਰੀਆ ਹੈ ਕਿ Leh ਦੇ ਵਿੱਚ ਭੁਚਾਲ ਆਇਆ ਹੈ। 3.7 ਦੀ ਤੀਬਰਤਾ ਦੇ ਨਾਲ 10 ਕਿਲੋਮੀਟਰ ਦੀ ਗਹਿਰਾਈ ਦੇ ਨਾਲ ਇਹ ਭੁਚਾਲ ਆਇਆ ਹੈ। ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹ ਜੋ ਪੂਰਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਹਾਈਲਾਈਟ ਕਰਕੇ ਦੱਸਿਆ ਹੋਇਆ। Leh ਦੇ ਵਿੱਚ ਅੱਜ ਸਵੇਰੇ 3.7 ਦੀ ਤੀਬਰਤਾ ਦੇ ਨਾਲ ਲੋਕਾਂ ਨੂੰ ਝਟਕੇ ਮਹਿਸੂਸ ਹੋਏ। ਜਿਵੇਂ ਹੀ ਜੋ ਤਸਵੀਰਾਂ ਹੈ ਉਹ ਆਉਣਗੀਆਂ, ਉਸ ਨੂੰ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣਗੀਆਂ, ਸਕਰੀਨ ਦੇ ਉੱਪਰ ਦਿਖਾਈਆਂ ਜਾਣਗੀਆਂ, ਪਰ ਹਜੇ ਤੱਕ ਕੋਈ ਵੀ ਅਜਿਹੀ ਤਸਵੀਰ ਸਾਹਮਣੇ ਨਹੀਂ ਆਈ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਭੁਚਾਲ ਦੇ ਝਟਕੇ ladakh ਤੇ Leh ਦੇ ਵਿੱਚ ਮਹਿਸੂਸ ਹੋਏ ਨੇ। ਇਸ ਦੇ ਨਾਲ ਹੀ ਗੱਲ ਕਰੀਏ ਤਾਂ 3.7 ਦੀ ਤੀਬਰਤਾ ਦੇ ਨਾਲ ਇਹ ਭੁਚਾਲ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੋਏ। ਰਿਕਟਰ ਪੈਮਾਨੇ ਦੇ ਉੱਪਰ 3.7 ਤੀਬਰਤਾ ਦੇ ਨਾਲ ਭੁਚਾਲ Leh ਦੇ ਵਿੱਚ ਆਇਆ, ਜਿਸ ਦੇ ਕਾਰਨ ਧਰਤੀ ਹਿਲ ਚੁੱਕੀ ਹੈ। ਲੋਕ ਡਰ ਗਏ, ਸਹਿਮ ਗਏ। 10 ਕਿਲੋਮੀਟਰ ਹੇਠਾਂ ਤੱਕ ਜੋ ਕਿ ਇਹ ਭੁਚਾਲ ਲੋਕਾਂ ਨੂੰ ਮਹਿਸੂਸ ਹੋਇਆ। ਇਸ ਦੇ ਨਾਲ ਹੀ ਸਵੇਰੇ 3:15 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ Leh ਦੇ ਵਿੱਚ ਭੁਚਾਲ ਆਇਆ ਤੇ ਉਸ ਸਮੇਂ ਹੀ ਲੋਕ ਡਰ ਗਏ, ਘਬਰਾ ਗਏ, ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆ ਗਏ। ਸਵੇਰੇ 3:15 ਵਜੇ ਦੀ ਘਟਨਾ ਹੈ ਤੇ ਇਸ ਤੋਂ ਬਾਅਦ ਦੱਸੀਏ ਕਿ ਭੁਚਾਲ ਦੇ ਝਟਕੇ Leh ਦੇ ਵਿੱਚ ਮਹਿਸੂਸ ਹੋਏ ਹੈ, ਜਿਸ ਦੇ ਕਾਰਨ ਪੂਰੇ ladakh ਦੇ ਵਿੱਚ ਵੀ ਜੋ ਲੋਕਾਂ ਨੂੰ ਇਸ ਦੇ ਝਟਕੇ ਮਹਿਸੂਸ ਹੋਏ ਹੈ। ਇਸ ਤਰੀਕੇ ਦੇ ਝਟਕੇ ਜੋ ਕਿ ਲਗਾਤਾਰ ਪਹਿਲਾਂ ਵੀ ਦੇਖਣ ਨੂੰ ਮਿਲੇ, ਹਿਮਾਚਲ ਦੇ ਵਿੱਚ ਕਈ ਭੁਚਾਲ ਦੇ ਝਟਕੇ ਦੇਖਣ ਨੂੰ ਮਿਲ ਰਹੇ ਹੈ, ਜਿਸ ਤੋਂ ਬਾਅਦ ਜੋ ਲੋਕ ਹੈ ਉਹ ਡਰ ਗਏ ਹੈ, ਸਹਿਮ ਗਏ ਹੈ। ਹੁਣ ਗੱਲ ਕਰੀਏ ਤਾਂ ਅੱਜ ਸਵੇਰੇ ਭੁਚਾਲ ਦੇ ਝਟਕੇ ladakh ਦੇ Leh ਦੇ ਵਿੱਚ ਮਹਿਸੂਸ ਹੋਏ ਹੈ। ਜ਼ਮੀਨ ਤੋਂ 10 ਕਿਲੋਮੀਟਰ ਦਾ ਕੇਂਦਰ ਜੋ ਕਿ ਭੁਚਾਲ ਦੇ ਵੱਲੋਂ ਬਣਾਇਆ ਗਿਆ ਸੀਗਾ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ladakh ਦੇ Leh ਦੇ ਵਿੱਚ ਸੋਮਵਾਰ ਸਵੇਰੇ ਯਾਨੀ ਕਿ ਅੱਜ ਸਵੇਰੇ 3:15 ਵਜੇ ਦੇ ਕਰੀਬ ਭੁਚਾਲ ਦੇ ਝਟਕੇ ਮਹਿਸੂਸ ਹੋਏ ਹੈ। ਨੈਸ਼ਨਲ ਸੈਂਟਰ ਫॉर ਸਿਮੋਨੋਲੋਜੀ, ਜੀ ਹਾਂ, ਦੱਸ ਦਈਏ ਕਿ NCS ਨੇ ਦੱਸਿਆ ਕਿ ਰੈਕਟਰ ਸਕੇਲ ਦੇ ਉੱਪਰ ਭੁਚਾਲ ਦੇ ਜੋ ਝਟਕੇ ਆ ਉਹ 3.7 ਦੀ ਤੀਬਰਤਾ ਦੇ ਨਾਲ ਮਹਿਸੂਸ ਹੋਇਆ। ਭੂਕੰਪ ਦਾ ਕੇਂਦਰ ਜੋ ਕਿ ਜ਼ਮੀਨ ਤੋਂ 10 ਕਿਲੋਮੀਟਰ ਦੀ ਗਹਿਰਾਈ ਦੇ ਉੱਪਰ ਸੀਗਾ। ਸਵੇਰੇ 3:15 ਵਜੇ ਭੁਚਾਲ ਦੇ ਝਟਕੇ ਮਹਿਸੂਸ ਹੋਏ। ਲੋਕ ਡਰ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ, ਸਹਿਮ ਗਏ। ਤਸਵੀਰਾਂ ਹਾਲਾਂਕਿ ਹਜੇ ਕੋਈ ਵੀ ਸਾਹਮਣੇ ਨਹੀਂ ਆਈਆਂ, ਲੋਕਾਂ ਦੇ ਵੱਲੋਂ ਅਪਲੋਡ ਨਹੀਂ ਕੀਤੀਆਂ ਗਈਆਂ ਕਿ ਜਿਸ ਸਮੇਂ ਭੁਚਾਲ ਆਇਆ ਸੀਗਾ ਉਸ ਸਮੇਂ ਉੱਥੇ ਦੇ ਕੀ ਹਾਲਾਤ ਬਣੇ ਹੋਏ ਸੀ। ਪਰ ਜੋ ਇੱਕ ਤਸਵੀਰ ਹੈ, ਮੈਪ ਦੀ ਤਸਵੀਰ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਹਾਈਲਾਈਟਡ ਏਰੀਆ ਹੈ ਕਿ Leh ਦੇ ਵਿੱਚ ਭੁਚਾਲ ਆਇਆ ਹੈ। 3.7 ਦੀ ਤੀਬਰਤਾ ਦੇ ਨਾਲ 10 ਕਿਲੋਮੀਟਰ ਦੀ ਗਹਿਰਾਈ ਦੇ ਨਾਲ ਇਹ ਭੁਚਾਲ ਆਇਆ ਹੈ। ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹ ਜੋ ਪੂਰਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਹਾਈਲਾਈਟ ਕਰਕੇ ਦੱਸਿਆ ਹੋਇਆ। Leh ਦੇ ਵਿੱਚ ਅੱਜ ਸਵੇਰੇ 3.7 ਦੀ ਤੀਬਰਤਾ ਦੇ ਨਾਲ ਲੋਕਾਂ ਨੂੰ ਝਟਕੇ ਮਹਿਸੂਸ ਹੋਏ। ਜਿਵੇਂ ਹੀ ਜੋ ਤਸਵੀਰਾਂ ਹੈ ਉਹ ਆਉਣਗੀਆਂ, ਉਸ ਨੂੰ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣਗੀਆਂ, ਸਕਰੀਨ ਦੇ ਉੱਪਰ ਦਿਖਾਈਆਂ ਜਾਣਗੀਆਂ, ਪਰ ਹਜੇ ਤੱਕ ਕੋਈ ਵੀ ਅਜਿਹੀ ਤਸਵੀਰ ਸਾਹਮਣੇ ਨਹੀਂ ਆਈ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਭੁਚਾਲ ਦੇ ਝਟਕੇ ladakh ਤੇ Leh ਦੇ ਵਿੱਚ ਮਹਿਸੂਸ ਹੋਏ ਨੇ। ਇਸ ਦੇ ਨਾਲ ਹੀ ਗੱਲ ਕਰੀਏ ਤਾਂ 3.7 ਦੀ ਤੀਬਰਤਾ ਦੇ ਨਾਲ ਇਹ ਭੁਚਾਲ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੋਏ। ਰਿਕਟਰ ਪੈਮਾਨੇ ਦੇ ਉੱਪਰ 3.7 ਤੀਬਰਤਾ ਦੇ ਨਾਲ ਭੁਚਾਲ Leh ਦੇ ਵਿੱਚ ਆਇਆ, ਜਿਸ ਦੇ ਕਾਰਨ ਧਰਤੀ ਹਿਲ ਚੁੱਕੀ ਹੈ। ਲੋਕ ਡਰ ਗਏ, ਸਹਿਮ ਗਏ। 10 ਕਿਲੋਮੀਟਰ ਹੇਠਾਂ ਤੱਕ ਜੋ ਕਿ ਇਹ ਭੁਚਾਲ ਲੋਕਾਂ ਨੂੰ ਮਹਿਸੂਸ ਹੋਇਆ। ਇਸ ਦੇ ਨਾਲ ਹੀ ਸਵੇਰੇ 3:15 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ Leh ਦੇ ਵਿੱਚ ਭੁਚਾਲ ਆਇਆ ਤੇ ਉਸ ਸਮੇਂ ਹੀ ਲੋਕ ਡਰ ਗਏ, ਘਬਰਾ ਗਏ, ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆ ਗਏ। ਸਵੇਰੇ 3:15 ਵਜੇ ਦੀ ਘਟਨਾ ਹੈ ਤੇ ਇਸ ਤੋਂ ਬਾਅਦ ਦੱਸੀਏ ਕਿ ਭੁਚਾਲ ਦੇ ਝਟਕੇ Leh ਦੇ ਵਿੱਚ ਮਹਿਸੂਸ ਹੋਏ, ਜਿਸ ਦੇ ਕਾਰਨ ਪੂਰੇ ladakh ਦੇ ਵਿੱਚ ਵੀ ਜੋ ਲੋਕਾਂ ਨੂੰ ਇਸ ਦੇ ਝਟਕੇ ਮਹਿਸੂਸ ਹੋਏ। ਇਸ ਤਰੀਕੇ ਦੇ ਝਟਕੇ ਜੋ ਕਿ ਲਗਾਤਾਰ ਪਹਿਲਾਂ ਵੀ ਦੇਖਣ ਨੂੰ ਮਿਲੇ, ਹਿਮਾਚਲ ਦੇ ਵਿੱਚ ਕਈ ਭੁਚਾਲ ਦੇ ਝਟਕੇ ਦੇਖਣ ਨੂੰ ਮਿਲ ਰਹੇ, ਜਿਸ ਤੋਂ ਬਾਅਦ ਜੋ ਲੋਕ ਹੈ ਉਹ ਡਰ ਗਏ ਹੈ, ਸਹਿਮ ਗਏ ਹੈ। ਹੁਣ ਗੱਲ ਕਰੀਏ ਤਾਂ ਅੱਜ ਸਵੇਰੇ ਭੁਚਾਲ ਦੇ ਝਟਕੇ ladakh ਦੇ Leh ਦੇ ਵਿੱਚ ਮਹਿਸੂਸ ਹੋਏ ਹੈ। ਜ਼ਮੀਨ ਤੋਂ 10 ਕਿਲੋਮੀਟਰ ਦਾ ਕੇਂਦਰ ਜੋ ਕਿ ਭੁਚਾਲ ਦੇ ਵੱਲੋਂ ਬਣਾਇਆ ਗਿਆ ਸੀਗਾ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ladakh ਦੇ Leh ਦੇ ਵਿੱਚ ਸੋਮਵਾਰ ਸਵੇਰੇ, ਯਾਨੀ ਕਿ ਅੱਜ ਸਵੇਰੇ 3:15 ਵਜੇ ਦੇ ਕਰੀਬ ਭੁਚਾਲ ਦੇ ਝਟਕੇ ਮਹਿਸੂਸ ਹੋਏ ਹੈ। ਨੈਸ਼ਨਲ ਸੈਂਟਰ ਫॉर ਸਿਮੋਨੋਲੋਜੀ, ਜੀ ਹਾਂ, ਦੱਸ ਦਈਏ ਕਿ NCS ਨੇ ਦੱਸਿਆ ਕਿ ਰੈਕਟਰ ਸਕੇਲ ਦੇ ਉੱਪਰ ਭੁਚਾਲ ਦੇ ਜੋ ਝਟਕੇ ਆ ਉਹ 3.7 ਦੀ ਤੀਬਰਤਾ ਦੇ ਨਾਲ ਮਹਿਸੂਸ ਹੋਇਆ। ਭੂਕੰਪ ਦਾ ਕੇਂਦਰ ਜੋ ਕਿ ਜ਼ਮੀਨ ਤੋਂ 10 ਕਿਲੋਮੀਟਰ ਦੀ ਗਹਿਰਾਈ ਦੇ ਉੱਪਰ ਸੀਗਾ। ਸਵੇਰੇ 3:15 ਵਜੇ ਭੁਚਾਲ ਦੇ ਝਟਕੇ ਮਹਿਸੂਸ ਹੋਏ, ਲੋਕ ਡਰ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ, ਸਹਿਮ ਗਏ। ਤਸਵੀਰਾਂ ਹਾਲਾਂਕਿ ਹਜੇ ਕੋਈ ਵੀ ਸਾਹਮਣੇ ਨਹੀਂ ਆਈਆਂ, ਲੋਕਾਂ ਦੇ ਵੱਲੋਂ ਅਪਲੋਡ ਨਹੀਂ ਕੀਤੀਆਂ ਗਈਆਂ ਕਿ ਜਿਸ ਸਮੇਂ ਭੁਚਾਲ ਆਇਆ ਸੀਗਾ ਉਸ ਸਮੇਂ ਉੱਥੇ ਦੇ ਕੀ ਹਾਲਾਤ ਬਣੇ ਹੋਏ ਸੀ। ਪਰ ਜੋ ਇੱਕ ਤਸਵੀਰ ਹੈ, ਮੈਪ ਦੀ ਤਸਵੀਰ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਹਾਈਲਾਈਟਡ ਏਰੀਆ ਹੈ ਕਿ Leh ਦੇ ਵਿੱਚ ਭੁਚਾਲ ਆਇਆ ਹੈ। 3.7 ਦੀ ਤੀਬਰਤਾ ਦੇ ਨਾਲ 10 ਕਿਲੋਮੀਟਰ ਦੀ ਗਹਿਰਾਈ ਦੇ ਨਾਲ ਇਹ ਭੁਚਾਲ ਆਇਆ ਹੈ। ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹ ਜੋ ਪੂਰਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਹਾਈਲਾਈਟ ਕਰਕੇ ਦੱਸਿਆ ਹੋਇਆ। Leh ਦੇ ਵਿੱਚ ਅੱਜ ਸਵੇਰੇ 3.7 ਦੀ ਤੀਬਰਤਾ ਦੇ ਨਾਲ ਲੋਕਾਂ ਨੂੰ ਝਟਕੇ ਮਹਿਸੂਸ ਹੋਏ। ਜਿਵੇਂ ਹੀ ਜੋ ਤਸਵੀਰ